ਖੇਤੀਬਾੜੀ ਨਾਲ ਜੁੜੀ ਮਾੜੀ ਤੇ ਨਿੰਦਣਯੋਗ ਖਬਰ ਸਮਰਾਲਾ ਦੇ ਪਿੰਡ ਬਗੌਰ ਤੋਂ ਹੈ, ਜਿੱਥੇ ਕਿਸੇ ਅਣਪਛਾਤੇ ਨੇ ਝੋਨੇ ਦੀ ਪਨੀਰੀ ਉੱਤੇ ਜ਼ਹਿਰੀਲੀ ਸਪਰੇਅ ਕਰਕੇ ਉਸ ਨੂੰ ਨਸ਼ਟ ਕਰ ਦਿੱਤਾ। ਪੀੜਤ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਲਗਭਗ 80 ਏਕੜ ਵਿੱਚ ਝੋਨਾ ਲਗਾਉਣਾ ਸੀ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਨੇ ਤਿੰਨ ਵੱਖ-ਵੱਖ ਥਾਵਾਂ ਤੇ ਸਾਂਝੇ ਤੌਰ ਤੇ ਝੋਨੇ ਦੀ ਪਨੀਰੀ ਲਗਾਈ ਹੋਈ ਸੀ। ਉਹ ਝੋਨੇ ਦੀ ਬਿਜਾਈ ਲਈ ਖੇਤ ਤਿਆਰ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੇ ਦੇਖਿਆ ਕਿ ਕਿਸੇ ਨੇ ਰਾਤ ਨੂੰ ਪਨੀਰੀ ਤੇ ਕੋਈ ਮਾਰੂ ਸਪਰੇਅ ਕਰਕੇ ਇਸ ਨੂੰ ਨਸ਼ਟ ਕਰ ਦਿੱਤਾ ਹੈ। ਮਾੜੀ ਮਾਨਸਿਕਤਾ ਵਾਲੇ ਵਿਅਕਤੀ ਦੀ ਇਸ ਗਿਰੀ ਹੋਈ ਹਰਕਤ ਕਾਰਨ ਉਹਨਾਂ ਨੂੰ ਖੇਤੀ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਇਹ ਵੀ ਦੱਸਿਆ ਕਿ ਬੀਜ ਵੀ ਨਹੀਂ ਮਿਲ ਰਿਹਾ ਹੈ।
ਨਹੀਂ, ਤਾਂ ਹੁਣ ਸਪਰੇਅ ਕੋਈ ਕਰਕੇ ਗਿਆ ਜੀ, ਕੋਈ ਜਾਣ ਬੁੱਝ ਕੇ ਕੀਤੀ ਹੈ ਕਿਸੇ ਨੇ। ਹਾਂ।
ਕਿੰਨੇ ਕਿੱਲਿਆਂ ਦੀ ਪਨੀਰੀ ਆਪਾਂ ਲਗਾਈ ਸੀ?
ਇਹ ਹੈਗੀ ਜੀ ਸਾਡੇ ਤਿੰਨ ਘਰਾਂ ਦੀ ਆ, 70 80 ਕਿੱਲਿਆਂ ਦੀ, 80 ਕਿੱਲਿਆਂ ਦੀ।
ਪਲੱਸ ਸੀ।
ਤੇ ਹੁਣ ਕਿਸ ਤਰੀਕੇ ਨਾਲ ਫਿਰ ਜੀਰੀ ਕਦੋਂ ਲੱਗੂਗੀ ਤੇ
ਜੀਰੀ ਹੁਣ ਅਸੀਂ ਅੱਜ ਬੀਜਣ ਵੀ ਲੱਗਿਆ ਜੀ, ਕੁਛ ਹੁਣ ਆਲੇ ਦਾਲੇ ਕਿਹਾ ਕਿਸੇ ਨੂੰ।
ਮਿਲ ਰਹੀ ਹੈ ਜੀ।
ਜੇ ਮਿਲ ਮੁਲ ਗਈ ਤਾਂ ਲਾ ਲਾਂਗੇ।
ਨਾ, ਮਿਲ ਰਹੀ ਹੈ, ਮਿਲ ਰਹੀ ਹੈ ਜੀ।
ਨਹੀਂ, ਦੇਖ ਲੈ।
ਪਨੀਰੀ ਮਿਲ ਰਹੀ ਹੈ, ਸਾਡੇ ਕੋਲ ਲੇਬਰ ਵੀ ਇੱਕੋ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡੇ ਕੋਲ ਤੁਸੀਂ ਆਪ ਲਾ ਲਓ, ਤੁਸੀਂ 200 ਰੁਪਏ ਰੇਟ ਹੈ।
ਮੰਨ ਲਓ ਵੀ ਲੱਖ ਰੁਪਏ ਦੇ ਉੱਪਰ ਨੁਕਸਾਨ ਹੈ।
ਇਕੱਲੇ ਬੀਜ ਦੇ ਜੀ।
ਜੇ ਬੀਜ ਲਈਏ, ਹਾਂ, ਵੀ ਜੇ ਕਿਸੇ ਤੋਂ ਪਨੀਰੀ ਲੈਣੀ ਆ ਤਾਂ 2000 2500 ਰੁਪਏ ਕਿੱਲਾ ਬੋਲਦੇ ਨੇ ਹੁਣ।
ਤੇ ਮਿਲ ਰਹੀ ਹੈ ਪਨੀਰੀ?
ਨਹੀਂ, ਫਿਰੇ ਤੁਰੇ ਆ ਆਲੇ ਦੁਆਲੇ, ਕਿਤੇ ਨਹੀਂ ਹਜੇ, ਉਹ ਜਿਹੜੀ ਦੱਸਦੇ ਨੇ ਵੀ
ਰਿਸ਼ਤੇਦਾਰ ਤੋਂ ਲਵਾਂਗੇ ਜੀ ਹੁਣ।
ਬਾਕੀ ਦੇਖੋ।
ਹਲੇ ਕੰਮ ਚੱਲਿਆ ਨਹੀਂ।
ਨਾ, ਹਜੇ ਕੰਮ ਸ਼ੁਰੂ ਨਹੀਂ ਨਾ ਹੋਇਆ ਸੀ, ਬਚ ਰਹੇ ਨੇ ਬਹੁਤ।
ਹਰੇਕ ਬੰਦੇ ਨੇ।
ਜੀ ਤੁਹਾਡਾ?
ਲਖਵੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਬਗੌਰ ਜੀ।
ਕੀ ਦਿੱਕਤ ਆਈ ਹੈ ਪਨੀਰੀ ਨੂੰ?
ਪਨੀਰੀ ਨੂੰ ਰਾਤ ਨੂੰ ਕੋਈ ਸਪਰੇਅ ਕਰ ਗਿਆ ਜੀ।
ਕਿੰਨੀ ਪਨੀਰੀ ਸੀ, ਕਿੰਨੇ ਕਿੱਲਿਆਂ ਦੀ ਸੀ ਇਹ?
ਇਹ ਸਾਡੇ ਤਿੰਨ ਘਰਾਂ ਦੇ ਸਪਰੇਅ ਕਰਕੇ ਗਿਆ ਜੀ, 80 ਪਲੱਸ ਹੋਊਗੀ।
ਪਤਾ ਲੱਗਿਆ ਕਿਹਨੇ ਸਪਰੇਅ ਕੀਤੀ?
ਨਹੀਂ ਜੀ, ਕਿਸੇ ਦਾ ਕੋਈ ਪਤਾ ਨਹੀਂ ਲੱਗਿਆ ਜੀ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਨਾ ਹੈਗੀ ਜੀ।
ਤੇ ਹੁਣ ਪਨੀਰੀ ਜਮੀ ਖਤਮ ਹੋ ਗਈ?
ਪਨੀਰੀ ਤਾਂ ਖਤਮ ਹੈ ਜੀ।
ਤੇ ਫਿਰ ਹੁਣ ਜਿਹੜੀ ਕਿੰਨੀ ਕੁ ਫਸਲ ਬੀਜਣੀ ਸੀ ਤੁਸੀਂ ਇਹਨਾਂ ਨਾਲ?
ਇਹਦੇ ਨਾਲ ਸਾਡੇ ਲੱਗ ਜਾਣੇ 70 80 ਕਿੱਲੇ।
ਤੇ ਫਿਰ ਹੁਣ ਕਿਵੇਂ ਕਰੋਗੇ ਇੰਤਜ਼ਾਮ ਪਨੀਰੀ ਦਾ?
ਹੁਣ ਕੁਛ ਆਲੇ ਦੁਆਲੇ ਨੂੰ ਕਿਹਾ ਹੋਇਆ ਜੀ, ਰਿਸ਼ਤੇਦਾਰਾਂ ਤੋਂ ਕਰ ਲਾਂਗੇ ਤੇ ਕੁਛ ਨਵੀਂ ਬੀਜਾਂਗੇ, ਹੁਣ ਟਾਈਮ ਹੈਗਾ ਉਹਦਾ 26 ਦਾ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ?
ਨੁਕਸਾਨ ਤਾਂ ਹੁਣ ਤੁਹਾਡੇ ਸਾਹਮਣੇ ਹੈ ਜੀ, ਲੱਖ ਤੋਂ ਉੱਤੇ ਤਾਂ ਬੀਜ ਦਾ ਹੀ ਨੁਕਸਾਨ ਹੋ ਗਿਆ। ਬਾਕੀ ਹੁਣ ਫਿਰ ਬੀਜ ਜਾਂ ਲਵਾਂਗੇ, ਮਹਿੰਗਾ ਦੇਣਗੇ।
ਤੇ ਕਿੰਨੀ ਕੁ ਲੇਟ ਹੋ ਜੂਗੀ ਹੁਣ ਤੁਹਾਡੇ ਬੀਜਣੇ?
ਅਸੀਂ ਅੱਜ ਬੀਜਾਂਗੇ ਤਾਂ 25 ਦਿਨ ਤੋਂ ਘੱਟ ਤਾਂ ਤਿਆਰ ਨਹੀਂ ਹੋਣੀ ਜੀ।
ਤੇ ਹੁਣ ਫਸਲ ਲੇਟ ਬੀਜੀ ਜਾਊਗੀ, ਕਿਵੇਂ ਹੋਊਗੀ?
ਹਾਂਜੀ, ਲੇਟ ਬੀਜ ਦਾਂਗੇ। ਅਸੀਂ ਆਲੂ ਲਾਉਂਦੇ ਹੁੰਦੇ ਹਾਂ ਜੀ, ਆਲੂ ਮਤਲਬ ਕਿ ਸਾਡੇ ਲੇਟ ਲੱਗਣਗੇ।
ਇਹ ਹੈਗੇ ਜੀ ਜਗਰੂਪ ਸਿੰਘ, ਬ੍ਰਦਰ ਜਗਦੀਪ ਸਿੰਘ ਜੱਗੀ ਕਹਿ ਦਿੰਦੇ ਆ, ਉਹਨਾਂ ਦੀ ਹੈ ਜੀ।
ਕਿੰਨੇ ਲਾਣਿਆਂ ਦੀ ਹੈ?
ਇਹ ਇੱਕੋ ਘਰ ਦੀ ਆ।
ਇੱਕ ਇਹਨਾਂ ਦੀ ਹੈ।
ਦੋ ਘਰ ਉਧਰ ਬੀਜੀ ਹੋਈ ਆ, ਉਹਨਾਂ ਦੀ ਅਲੱਗ-ਅਲੱਗ ਆ। ਇਹਨੇ ਸਾਡੇ ਚਾਚਾ ਜੀ ਨਾਜਰ ਸਿੰਘ ਇਹਨਾਂ ਦੀ ਆ, ਇੱਧਰ ਵੀਰ ਆ ਲਖਵੀਰ ਸਿੰਘ ਇਹਨਾਂ ਦੀ ਆ, ਉਹ ਅੱਗੇ ਆ ਉਹਨਾਂ ਦੀ।
ਕਿੰਨੇ ਕੁ ਏਕੜ ਝੋਨਾ ਲੱਗ ਜਾਂਦਾ ਇਹਦੇ ਨਾਲ?
ਇਹਦੇ ਨਾਲ 80 ਪਲੱਸ ਕਿੱਲੇ ਲੱਗਣੇ ਸੀਗੇ ਜੀ।
80 ਏਕੜ ਦੇ ਲਗਭਗ ਹੋਊਗਾ।
ਕਿਹੜੀ ਕਿਹੜੀ ਵੈਰਾਈਟੀ ਸੀ?
ਇਹ 'ਚ 1509 ਆ ਬਾਸਮਤੀ, PR 126 ਜਿਹੜੀ ਆਪਣੇ ਪੰਜਾਬ ਸਰਕਾਰ ਲਵਾ ਰਹੀ ਆ ਕਿਸਾਨਾਂ ਤੋਂ, ਉਹ ਆਈ ਬਸ।
ਕਿੰਨਾ ਕੱਦੂ ਕੀਤਾ ਹੋਇਆ ਹੁਣ ਤੱਕ?
ਕੱਦੂ ਜੀ 15-20 ਕਿੱਲੇ ਕਰੇ ਪਏ ਨੇ। ਆ ਦੇਖ ਲਓ, ਕੈਮਰਾ ਘੁਮਾਓ ਇੱਧਰ।
ਫਿਰ ਇਹਦੇ ਨਾਲ ਹੁਣ ਥੋੜੀ ਲੇਬਰ ਵੀ ਵਿਹਲੀ ਹੋ ਗਈ?
ਹਾਂਜੀ, ਲੇਬਰ ਵੀ ਵਿਹਲੀ ਹੋ ਗਈ।
ਤੇ ਹੁਣ ਇਹਦਾ ਤੁਹਾਨੂੰ ਕੀ ਨੁਕਸਾਨ ਹੋ ਸਕਦਾ ਇਹਦੇ ਨਾਲ ਤੁਹਾਡੇ?
ਨੁਕਸਾਨ ਹੈ, ਨੁਕਸਾਨ ਹੈ ਜੀ। ਇੱਕ ਤਾਂ ਹੁਣ ਕੱਦੂ ਖਰਾਬ ਹੁੰਦਾ, ਪਨੀਰੀ 20-25 ਦਿਨ 'ਚ ਤਿਆਰ ਹੋ, ਮੁੱਲ ਮਿਲੂ ਤੇ ਮੁੱਲ ਵੀ ਬਹੁਤ ਮਹਿੰਗੀ ਪਊ। ਹੁਣ ਬੀ ਆਪਾਂ ਨੂੰ ਸਟੋਰਾਂ ਤੋਂ ਵੀ ਨਹੀਂ ਮਿਲਣਾ।
ਇਹ ਹੋਇਆ ਕੀ ਇਨਸੀਡੈਂਟ ਤੇ ਕਿਸ ਤਰੀਕੇ ਨਾਲ ਹੋਈ ਹੈ?
ਇਹ ਦੇਖੋ ਜੀ, ਸਾਡੇ ਸਮਝੋਂ ਹੀ ਬਾਹਰ ਆ, ਸਾਡੀ ਤਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਇੱਥੇ। ਇਹ 7 ਤੇ 8 ਤਰੀਕ ਦੀ ਰਾਤ ਨੂੰ ਕੋਈ ਸਪਰੇਅ ਕਰਕੇ ਗਿਆ। ਆਹ ਮੋਟਰ ਦਿਖਾਓ, ਇਹਦੇ ਉੱਤੇ 15 ਬੰਦੇ ਵੀ ਪੈ ਰਹੇ ਨੇ ਜੀ, ਭਈਏ ਜਿਹੜੇ ਆਪਾਂ ਕਹਿ ਦਿੰਦੇ ਪ੍ਰਵਾਸੀ, ਕੋਲੇ ਸਪਰੇਅ ਕਰ ਗਿਆ ਕੋਈ, ਇਹ ਨਹੀਂ ਪਤਾ ਕਿਹਨੇ ਕੀਤੀ ਹੈ ਜੀ।
ਕਿਹੜੀ ਸਕੀਮ ਨਾਲ ਕੀਤੀ ਹੈ, ਬਸ ਤਾਂ ਸੁਬਾਹ ਹੀ ਪਤਾ ਲੱਗਿਆ ਬਸ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਆ ਜੀ ਬਈ ਜਿਹੜਾ ਇਹਦਾ ਜਾਣੀ ਪਤਾ ਲੱਗਦਾ ਦੋਸ਼ੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਸੀਂ ਕੰਪਲੇਂਟ ਕੀਤੀ ਹੈ ਕੋਈ?
ਨਹੀਂ, ਅਸੀਂ ਕੰਪਲੇਂਟ ਕੀਤੀ ਨਹੀਂ, ਕਿਉਂਕਿ ਹਲੇ ਕਿਸੇ ਤੇ ਆਪਾਂ ਨੂੰ ਅਣਪਛਾਤਾ ਕਿਸੇ ਦਾ ਨਾਂ ਲੈ ਨਹੀਂ ਸਕਦੇ ਨਾ।
ਅਣਪਛਾਤ ਜਦੋਂ
ਨਹੀਂ ਹੈਗਾ ਹੁਣ ਕਿਹਦਾ ਨਾਂ ਇੱਕ ਲੈ, ਦੇਖਿਆ ਹੀ ਨਹੀਂ ਜਦ ਕਿਤੇ।
ਕਿਵੇਂ ਮਿਲੂਗੀ ਪਨੀਰੀ? ਜਿਵੇਂ ਪਨੀਰੀ ਦਾ ਨੁਕਸਾਨ ਹੋ ਗਿਆ, ਕਿੱਦਾਂ ਬੀਜੋਗੇ ਤੁਸੀਂ?
ਪਨੀਰੀ ਦਾ ਜੀ ਹੁਣ ਨੁਕਸਾਨ ਹੋ ਗਿਆ, ਇਹ ਥੋੜਾ ਲੇਟ ਚਲੇ ਜਾਣਾ ਸਾਡਾ ਕੰਮ, ਜਾਣੀ ਮਹੀਨਾ ਲੇਟ ਹੋ ਗਿਆ ਸੀ। ਸਾਡੇ ਆਲੂ ਲਾਉਣੇ ਹੁੰਦੇ ਨੇ, ਉਹ ਲੇਟ ਹੋ ਗਏ। ਹੁਣ ਹਰ ਬੰਦੇ ਨੇ ਹਲੇ ਕੱਦੂ ਸ਼ੁਰੂ ਕੀਤਾ ਜੀ ਪਨੀਰੀ ਲਾਉਣਾ। ਹਰ ਬੰਦੇ ਨੇ ਆਪਣੇ ਜੋਗੀ ਉਹ ਬੀਜੀ ਹੁੰਦੀ ਹੈ, ਪਹਿਲਾਂ ਆਪਣੀ ਲਾਉਣਗੇ, ਫੇਰ ਆਪਾਂ ਨੂੰ ਦੇਣਗੇ ਜੇ ਵਧੂ। ਜਾਣੀ ਇੱਕ ਮਹੀਨਾ ਲੇਟ ਚਲੇ ਗਿਆ ਕੰਮ। ਹੁਣ ਅਸੀਂ ਅੱਜ ਤਿਆਰੀ ਕਰ ਰਹੇ ਹਾਂ ਬੀਜਣ ਦੀ, ਹੁਣ ਬੀਜਾਂਗੇ, ਦੇਖੋ ਕਦੋਂ ਤਿਆਰ ਹੁੰਦੀ ਹੈ, ਫੇਰ ਲਾਵਾਂਗੇ ਜੀ।
ਤੇ ਉਹਨਾਂ ਦੀ ਲੇਬਰ ਜਿਹੜੀ ਹੈ?
ਲੇਬਰ ਹਲੇ ਫ੍ਰੀ ਬੈਠੀ ਹੈ ਜੀ, ਦੇਖੋ।
ਲੇਬਰ ਤਾਂ
ਰਾਸ਼ਨ ਪਾਣੀ ਖਿਲਾ ਲਏ।
ਰਾਸ਼ਨ ਪਾਣੀ ਖਾ ਰਹੇ ਨੇ ਵਿਚਾਰੇ।
ਲੇਬਰ ਮਿਲ ਗਈ ਸੀ ਆਸਾਨੀ ਨਾਲ?
ਲੇਬਰ ਤਾਂ ਆਪਣੇ ਕੋਲੇ ਰਹਿੰਦੀ ਹੈ ਜੀ, ਮੋਟਰ ਤੇ ਹੀ ਬੈਠੇ ਨੇ ਉੱਤੇ। ਤੁਸੀਂ ਸ਼ਾਟ ਲੈ ਸਕਦੇ ਹੋ, ਇੱਥੇ ਕਿੰਨੀ ਕੁ ਦੂਰ ਆ, ਸਿਰਫ 20-30 ਫੁੱਟ ਦਾ ਫਰਕ ਆ। ਉੱਤੇ ਪਏ ਸੀ ਬੰਦੇ, 10 ਤੋਂ 15 ਬੰਦੇ, ਉਰੇ ਸਪਰੇਅ ਕਰ ਗਿਆ ਕੋਈ। ਤਿੰਨ ਮੋਟਰਾਂ ਤੇ ਆ ਇਹੀ, ਅੱਗੇ ਦਿਖਾ ਸਕਦੇ ਹੋ ਤੁਸੀਂ, ਇੱਕੋ ਘਰ ਦੀਆਂ ਮੋਟਰਾਂ ਨੇ।